ਸਤਿਕਾਰਯੋਗ ਜੁਝਾਰੂ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ 13 ਫਰਵਰੀ ਤੋਂ ਲੈ ਕੇ ਇਸ ਮੋਰਚੇ ਨੂੰ ਚਲਾ ਰਹੇ ਪਿਆਰੇ ਦੋਸਤੋ, ਸਾਡਾ ਰੋਮ ਰੋਮ ਤੁਹਾਡੀ ਇਸ ਗੱਲ ਦਾ ਰਿਣੀ ਹੈ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ, ਇਹੋ ਜਿਹੇ ਹਾਲਾਤਾਂ 'ਚ, ਔਖੇ ਸੌਖੇ ਸਮਿਆਂ ਤੇ ਮੋਰਚੇ ਨੂੰ ਸੰਭਾਲ ਕੇ ਰੱਖਿਆ ਹੈ। ਇਹ ਤੁਹਾਡੀ ਇਸ ਜਿਸ ਸ਼ਿੱਦਤ ਦੇ ਨਾਲ ਤੁਸੀਂ ਮੋਰਚੇ ਨੂੰ ਲੜ ਰਹੇ ਹੋ, ਇਸੇ ਦੀ ਦੇਣ ਹੈ, ਇਸੇ ਦੀ ਬਦੌਲਤ ਹੈ ਕਿ ਇਹ ਮੋਰਚਾ ਵਾਹਿਗੁਰੂ ਦੀ ਰਹਿਮਤ ਦੇ ਨਾਲ ਹਰ ਕਦਮ ਅੱਗੇ ਵੱਲ ਨੂੰ, ਅਗਾਂਹ ਵੱਲ ਨੂੰ ਪੱਟ ਰਿਹਾ ਹੈ। ਆਪਾਂ ਦੇਖਿਆ, ਜਦੋਂ ਮੋਰਚਾ ਸ਼ੁਰੂ ਕੀਤਾ ਹੈ, ਬਹੁਤ ਸਾਰੇ ਲੋਕਾਂ ਨੇ ਉਹ ਕਿਹਾ ਕਿ ਮੋਰਚੇ ਐ ਨਹੀਂ ਲੱਗਦੇ, ਇਹ ਮੋਰਚਾ ਕਿਵੇਂ ਲੱਗ ਜੂ? ਕਿਸੇ ਨੇ ਵੀ ਕਿਹਾ ਉਸ ਵੇਲੇ ਇਸ ਮੋਰਚੇ ਨੂੰ ਕਿ ਮੋਰਚਾ ਗਲਤ ਟਾਈਮ ਤੇ ਲੱਗ ਰਿਹਾ ਹੈ, ਮੋਰਚੇ ਦਾ ਸਮਾਂ ਠੀਕ ਨਹੀਂ, ਮੋਰਚੇ ਵਾਸਤੇ ਜਿਹੜੀ ਗਿਣਤੀ ਹੈ ਇਹ ਸਫੀਸ਼ੀਐਂਟ ਨਹੀਂ। ਕੁਝ ਲੋਕਾਂ ਨੇ ਇੱਥੋਂ ਤੱਕ ਵੀ ਕਹਿਤਾ, ਸਰਕਾਰਾਂ ਜਾਂ ਸਰਕਾਰਾਂ ਦੇ ਜਿਹੜੇ ਹੱਥ ਠੋਕੇ ਸੀ, ਪਤਾ ਲੱਗਦਾ ਹੁੰਦਾ ਬੋਲੀ ਤੋਂ। ਜੇਕਰ ਬੱਚੇ ਛੋਟੇ ਹੁੰਦੇ ਨੇ, ਕਾਂ ਦੇ ਬੱਚੇ ਛੋਟੇ ਹੁੰਦੇ ਨੇ, ਚਿੜੀ ਦੇ ਬੱਚੇ ਛੋਟੇ ਹੁੰਦੇ ਨੇ, ਔਰ ਜਦੋਂ ਥੋੜਾ ਜਿਹਾ ਸਮਾਂ ਪੈਣ ਤੋਂ ਬਾਅਦ ਉਹ ਉੱਡਦੇ ਨੇ, ਫਿਰ ਆਵਾਜ਼ ਉਹੀ ਕੱਢਦੇ ਨੇ ਜਿਹੜੀ ਮਾਂ ਨੇ ਕੱਢੀ ਸੀ। ਮੇਰਾ ਖਿਆਲ ਤੁਸੀਂ ਸਮਝ ਰਹੇ ਹੋਵੋਗੇ ਗੱਲ ਕਿ ਜਿੰਨਾ ਜ਼ੋਰ ਲੱਗਿਆ ਭਾਜਪਾ ਦਾ ਇਸ ਗੱਲ ਦੇ ਉੱਤੇ, ਇਸ ਮੋਰਚੇ ਨੂੰ ਬਦਨਾਮ ਕਰਨ ਦੇ ਲਈ, ਤੇ ਉਹਨਾਂ ਦੇ ਬੱਚਿਆਂ ਦਾ ਉਸ ਤੋਂ ਵੱਧ ਲੱਗਿਆ, ਪੂਰਾ ਤਾਣ ਲਾਤਾ। ਤੇ ਕੁਝ ਨੇ ਤਾਂ ਇੱਥੋਂ ਤੱਕ ਵੀ ਕਹਿਤਾ, ਸਰਕਾਰੀ ਹੋਣ ਦਾ ਸਾਨੂੰ ਤਗਮਾ ਦੇਣ ਦੇ ਨਾਲ ਨਾਲ ਇੱਥੋਂ ਤੱਕ ਕਹਿਤਾ ਕਿ ਬੀਜੇਪੀ ਤੇ ਆਰਐਸਐਸ ਮੋਰਚਾ ਲਵਾ ਰਹੀ ਹੈ। ਬੀਜੇਪੀ ਤੇ ਆਰਐਸਐਸ ਦਾ ਨਾਮ ਇਸ ਮੋਰਚੇ ਲਈ ਕਿਉਂ ਵਰਤਿਆ ਜਾ ਰਿਹਾ ਸੀ? ਅਸੀਂ ਬੰਦ ਰੱਖਿਆ ਮੂੰਹ, ਅੱਜ ਤਾਈਂ ਨਹੀਂ ਬੋਲੇ ਇਹਦੇ ਤੇ।
ਉਹ ਇਸ ਲਈ ਵਰਤਿਆ ਜਾ ਰਿਹਾ ਸੀ ਕਿ ਅੰਦੋਲਨਕਾਰੀ, ਐਗਰੈਸਿਵ ਅੰਦੋਲਨਕਾਰੀ, ਲਹਿਰ ਅੰਦੋਲਨਕਾਰੀਆਂ ਦੀ ਪੰਜਾਬ ਤੇ ਹਰਿਆਣੇ ਤੋਂ ਉੱਠਣੀ ਹੈ। ਜਦੋਂ ਇਹਦੇ ਤੇ ਇਹ ਟੈਗ ਲਾਵਾਂਗੇ ਕਿ ਇਹ ਆਰਐਸਐਸ ਤੇ ਬੀਜੇਪੀ ਦਾ ਪਲਾਂਟਡ ਮੋਰਚਾ ਹੈ, ਤਾਂ ਪੰਜਾਬ ਤੇ ਹਰਿਆਣੇ ਦੇ ਆਮ ਲੋਕ ਇਹਨਾਂ ਤੋਂ ਦੂਰ ਹੋ ਜਾਣਗੇ। ਇਹ ਸੋਚ ਕੇ ਤੇ ਜੇਕਰ ਲੁਕਵੇਂ ਢੰਗ ਦੇ ਨਾਲ ਲੋਕਾਂ ਨੂੰ ਮੋਰਚੇ ਤੋਂ ਦੂਰ ਕਰਨ ਦੀ ਸਾਜ਼ਿਸ਼ ਸੀ, ਕੋਸ਼ਿਸ਼ ਸੀ, ਤਾਂ ਫਿਰ ਇਹ ਲੋੜ ਕਿਹਨੂੰ ਸੀ ਇਹ ਮੋਰਚਾ ਕਮਜ਼ੋਰ ਹੋਵੇ, ਮੋਰਚਾ ਨਾ ਲੱਗੇ? ਇਹ ਲੋੜ ਸੀ ਕੇਂਦਰ ਦੀ, ਇਹ ਲੋੜ ਸੀ ਭਾਜਪਾ ਸਰਕਾਰ ਦੀ। ਔਰ ਉਹਨਾਂ ਲੋਕਾਂ ਨੇ ਭਾਜਪਾ ਸਰਕਾਰ ਦੀ ਇਸ ਲੋੜ ਨੂੰ ਪੂਰਾ ਕਰਨ ਦੇ ਲਈ ਪੂਰੀ ਵਾਹ ਲਾਤੀ, ਪੂਰਾ ਤਾਣ ਲਾਤਾ। ਹੁਣ ਸਵਾਲ ਇਹ ਹੈ ਕਿ ਜਦੋਂ ਮੋਰਚੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਹੋਈ, ਸਪਸ਼ਟ ਹੋਣ ਲੱਗ ਗਿਆ ਕਿ ਮੋਰਚਾ ਨਾ ਭਾਜਪਾ ਦਾ ਹੈ, ਨਾ ਆਪ ਦਾ ਹੈ, ਨਾ ਕਾਂਗਰਸ ਦਾ ਹੈ, ਨਾ ਅਕਾਲੀਆਂ ਦਾ ਹੈ, ਕਿਸੇ ਦਾ ਨਹੀਂ, ਮੋਰਚਾ ਕਿਸਾਨਾਂ ਦਾ ਹੈ। ਮੋਰਚਾ ਆਪਦੇ ਰੰਗ ਵਿਖਾਉਣ ਲੱਗਿਆ। ਚੋਣਾਂ ਹੋਈਆਂ, ਜਿਹੜੇ ਲੋਕ ਹੰਕਾਰ 'ਚ ਬੋਲ ਦਿੰਦੇ ਸੀ ਕਿ ਅਬ ਕੀ ਬਾਰ 400 ਪਾਰ, ਇਸ ਮੋਰਚੇ ਦੀ ਇਸ ਵੇਲੇ ਉਹ ਲੋਕ ਮੰਨ ਚੁੱਕੇ ਨੇ ਕਿ ਇਸ ਮੋਰਚੇ ਦੀ ਬਦੌਲਤ ਅਸੀਂ ਹਾਰੇ ਹਾਂ। ਜੇਕਰ ਇਕੱਲੀ ਭਾਜਪਾ ਨੂੰ ਮਜ਼ਬੂਤ ਬਹੁਮਤ ਨਹੀਂ ਮਿਲਿਆ ਤੇ ਪਿਆਰਿਓ, ਤੁਹਾਡੇ ਇਸ ਮੋਰਚੇ ਦੀ ਬਦੌਲਤ ਨਹੀਂ ਮਿਲਿਆ। ਇਹਨਾਂ ਦੇ ਅੰਦਰਲੇ ਸਰਵੇ ਹੋ ਚੁੱਕੇ ਨੇ, ਜਿਹਦੇ 'ਚ ਮੰਨ ਲਿਆ ਕਿ ਕਿਸਾਨਾਂ ਨੇ ਮਾਰਿਆ ਸਾਨੂੰ, ਜਿਹਦਾ ਸਬੂਤ ਹੈ, ਗੱਲਾਂ ਨਾਲ ਨਹੀਂ ਮੰਨਦੇ ਹੁੰਦਾ ਕੋਈ। ਸਬੂਤ ਹੈ ਕਿ ਜਿੰਨੀਆਂ ਸੀਟਾਂ ਪਿਛਲੀ ਵਾਰੀ ਭਾਜਪਾ ਜਿੱਤੀ ਸੀ, ਉਹਨਾਂ ਸੀਟਾਂ ਦੇ ਵਿੱਚੋਂ 71 ਸੀਟਾਂ ਭਾਜਪਾ ਉਹ ਹਾਰੀ ਹੈ ਜਿਹੜੀਆਂ ਤੁਹਾਡੇ ਪ੍ਰਭਾਵ ਵਾਲੀਆਂ ਸੀ, ਕਿਸਾਨ ਤੇ ਮਜ਼ਦੂਰ ਦੇ ਪ੍ਰਭਾਵ ਵਾਲੀਆਂ ਸੀ। 71 ਸੀਟਾਂ ਹਾਰੀ ਹੈ। ਸਿੱਧ ਹੋ ਗਿਆ ਕਿ ਕਿਸਾਨਾਂ ਨੇ ਹਰਾਈ ਹੈ, ਸਿੱਧ ਹੋ ਗਿਆ ਕਿ ਮਜ਼ਦੂਰਾਂ ਨੇ ਹਰਾਈ ਹੈ, ਸਪਸ਼ਟ ਹੋ ਗਿਆ। ਤਾਂ ਜਦੋਂ ਉਹ ਐਡੀ ਵੱਡੀ ਹਾਰ ਦਾ ਮੂੰਹ ਵੇਖਣਾ ਪਿਆ, ਖਰੌੜੀਆਂ ਦੀ ਸਰਕਾਰ ਬਣਾਉਣੀ ਪਈ, ਉਸ ਵੇਲੇ ਫਿਰ ਮੋਰਚੇ ਦੀ ਚੜ੍ਹਾਈ ਨੂੰ ਵੇਖ ਕੇ ਫਿਰ ਹੁਣ ਕੀ ਕਹਿਣਾ ਸ਼ੁਰੂ ਕੀਤਾ? ਆ ਕੱਲ੍ਹ ਪਰਸੋਂ ਦੇ ਦੇਖਦੇ ਹੋ ਕਿਵੇਂ ਅੱਡੋ ਅੱਡੀ ਡੱਡੂਆਂ ਵਾਂਗੂ ਟਰਾਂ ਟਰਾਂ ਲੱਗੇ ਨੇ ਕਰਨ।
ਕੀ ਕਹਿ ਰਹੇ ਨੇ? ਕਹਿੰਦੇ, ਹੁਣ ਇਹ ਭਾਜਪਾ ਦੀ ਬੋਲੀ ਸਮਝੋ ਜੇ, ਕਿਹਦੀ ਬੋਲੀ ਬੋਲ ਰਹੇ ਨੇ। ਭਾਜਪਾ ਤੋਂ, ਭਾਜਪਾ ਦੀ ਲੀਡਰਸ਼ਿਪ ਜਦੋਂ ਸਾਡੇ ਨਾਲ ਡਿਬੇਟ 'ਚ ਬੈਠਦੀ ਹੈ, ਉਹ ਇਹ ਕਹਿੰਦੀ ਹੈ ਕਿ ਰਾਹੁਲ ਨੂੰ ਮਿਲ ਕੇ ਆਏ ਹੋ, ਤੁਸੀਂ ਕਾਂਗਰਸੀ ਹੋ। ਸਾਡੇ ਤੇ ਕਾਂਗਰਸੀ ਹੋਣ ਦਾ ਠੱਪਾ ਲਾ ਰਹੇ ਨੇ। ਉਹ ਭਾਈ, ਆ ਜਿਹੜਾ ਦੂਜਾ ਲਾਣਾ ਮਗਰਲਾ, ਉਹਨਾਂ ਦੇ ਮਗਰ, ਉਹਨਾਂ ਦਾ ਪੜ੍ਹਾਇਆ ਹੋਇਆ, ਉਹਨਾਂ ਦੀ ਬੋਲੀ ਜਿਵੇਂ ਮਾਂ ਬੋਲਦੀ ਹੈ, ਉਵੇਂ ਬੱਚੇ ਬੋਲਦੇ ਨੇ। ਉਹ ਵੀ ਇਹ ਕਹਿਣਾ ਸ਼ੁਰੂ ਕਰਤਾ ਉਹਨਾਂ ਨੇ ਵੀ ਕਿ ਇਹ ਅੱਜ ਇਹ ਜਿਹੜੇ ਕਹਿੰਦੇ ਸੀ ਗੈਰ ਰਾਜਨੀਤਿਕ ਹੈ, ਅੱਜ ਇਹ ਕਾਂਗਰਸੀ ਹੋ ਗਏ ਨੇ। ਅੱਜ ਕਾਂਗਰਸੀ ਹੋਣ ਦੀਆਂ ਗੱਲਾਂ ਉਹਨਾਂ ਨੇ ਕਹਿਣੀਆਂ ਸ਼ੁਰੂ ਕਰਤੀਆਂ, ਸਪਸ਼ਟ ਹੋ ਗਿਆ। ਸੋ ਮੇਰਾ ਗੱਲ ਕਰਨ ਦਾ ਭਾਵ ਕੀ ਹੈ ਭਰਾਵੋ, ਇਹਨਾਂ ਗੱਲਾਂ ਤੋਂ ਸਪਸ਼ਟ ਹੁੰਦਾ ਹੈ ਕਿ ਕੌਣ ਕਿੱਥੇ ਖੜਾ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ, ਆਪਾਂ ਆਪਦੀ ਲੜਾਈ ਲੜ ਰਹੇ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਹੈ, ਮੋਰਚਾ ਚੜ੍ਹਦੀ ਕਲਾ ਵੱਲ ਨੂੰ ਜਾ ਰਿਹਾ ਹੈ। ਸਰਕਾਰ 400 ਪਾਰ ਦੀਆਂ ਗੱਲਾਂ ਕਰਨ ਵਾਲਿਆਂ ਨੂੰ 240 ਤੇ ਰੋਕ ਲਿਆ, ਗਿਣਤੀ ਥੱਲੇ ਲੈ ਆਂਦੀ, ਖਰੌੜੀਆਂ ਦੀ ਸਰਕਾਰ ਬਣਾਉਣੀ ਪੈ ਰਹੀ ਹੈ। ਆ ਹੁਣ ਪਾਰਲੀਮੈਂਟ 'ਚ ਬਹਿਸ ਹੋ ਰਹੀ ਹੈ ਨਾ ਬਜਟ ਤੇ, ਸੁਣਦੇ ਹੋ ਕਿਸੇ ਸੁਣ, ਉਧਰ ਤਾਂ ਸਾਰਿਆਂ ਕੋਲ ਮੋਬਾਈਲ ਹੈ। ਹੁਣ ਇਹ ਚਰਚਾ ਹੋਣ ਲੱਗ ਪਈ ਕਿ ਭਾਈ ਅੱਜ ਤੱਕ ਜਦੋਂ ਦਾ ਭਾਰਤ ਦਾ ਇਤਿਹਾਸ ਹੈ, ਜਦੋਂ ਬਜਟ ਪੇਸ਼ ਕੀਤਾ ਜਾਂਦਾ, ਬਜਟ ਤੇ ਬਹਿਸ ਹੁੰਦੀ ਹੈ, ਉਦੋਂ ਪ੍ਰਧਾਨ ਮੰਤਰੀ ਅੱਜ ਤੱਕ ਗੈਰ ਹਾਜ਼ਰ ਨਹੀਂ ਹੋਇਆ। ਪਹਿਲੀ ਵਾਰੀ ਹੈ ਕਿ ਅੱਜ ਤੁਹਾਡਾ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਜਟ ਤੋਂ ਗੈਰ ਹਾਜ਼ਰ ਰਹਿੰਦਾ ਹੈ। ਆ ਕੇ ਉੱਥੇ ਬੈਠਦਾ ਨਹੀਂ ਵਿੱਚ, ਲੋਕ ਸਵਾਲ ਪੁੱਛਦੇ ਨੇ, ਸਾਡੇ ਸਵਾਲਾਂ ਦੇ ਜਵਾਬ ਦੇ। ਸੋ ਅਸੀਂ ਤੁਹਾਡੇ ਤਾਕਤ ਦਾ ਅਹਿਸਾਸ ਹੋ ਗਿਆ ਭਰਾਵੋ ਸਾਰਿਆਂ ਨੂੰ। ਮੈਂ ਇਹੀ ਗੱਲ ਅਸੀਂ ਕਹਿੰਦੇ ਸੀ ਕਿ ਤਕੜੇ ਹੋ ਕੇ ਤੁਹਾਡੀ ਰਣਨੀਤੀ ਸਫਲ ਹੋਈ ਹੈ ਕਿ ਅਸੀਂ ਕਿਹਾ ਸੀਗਾ ਕਿ ਮੋਰਚਾ ਚੱਕਣਾ ਨਹੀਂ ਸਰਦਾਰੋ, ਮੋਰਚੇ ਨੂੰ ਤਕੜਾ ਕਰਨਾ ਹੈ, ਹੋਰ ਮਜ਼ਬੂਤ ਕਰਨਾ ਹੈ। ਜਿੰਨਾ ਮੋਰਚਾ ਚੋਣਾਂ ਦੇ ਦੌਰਾਨ ਮਜ਼ਬੂਤੀ ਨਾਲ ਲੜਾਂਗੇ, ਓਨਾ ਮੋਰਚਾ ਆਪਦਾ ਰੰਗ ਲਿਆਏਗਾ। ਅੱਜ ਜਿਹੜੀ ਭਾਜਪਾ ਨੂੰ ਸਬਕ ਸਿਖਾਉਣਾ ਸੀ ਤਾਂ ਸਿਖਾਇਆ, ਲੇਕਿਨ ਅੱਜ ਵਿਰੋਧੀ ਧਿਰ ਦਾ ਕੋਈ ਵੀ ਲੀਡਰ ਹੈ ਜਿਹੜਾ, ਉਹ ਐਸਾ ਨਹੀਂ ਹੋਏਗਾ ਜਿਹੜਾ ਜੇਕਰ ਪਾਰਲੀਮੈਂਟ 'ਚ ਬੋਲਿਆ ਕਿ ਉਹਦੇ ਮੂੰਹੋਂ ਕਿਸਾਨਾਂ ਦੀ ਗੱਲ ਨਾ ਨਿਕਲੀ ਹੋਵੇ। ਹਰ ਇੱਕ ਨੂੰ ਕਿਸਾਨ ਦੀ ਗੱਲ ਕਰਨੀ ਪਈ।